ਪਾਠ ਚੌਦਾਂ, ਹਰਮਨ ਦੀ ਪਤੰਗ। ਬੱਚਿਆਂ ਨੇ ਬਸੰਤ ਮਨਾਈ। ਬੱਚਿਆਂ ਨੇ ਪਤੰਗ ਉਡਾ ਕੇ ਬਸੰਤ ਮਨਾਈ। ਹਰਮਨ ਨੇ ਪਤੰਗ ਉਡਾਈ। ਹਰਮਨ ਨੇ ਪਤੰਗ ਲਿਆਂਦੀ। ਉਸਨੇ ਪਤੰਗ ਅਤੇ ਡੋਰ ਲਿਆਂਦੀ। ਉਸਨੇ ਪਤੰਗ ਉਡਾਈ। ਗੁਰਮਨ ਨੇ ਵੀ ਪਤੰਗ ਉਡਾਈ। ਮੀਨਾ ਵੀ ਪਤੰਗ ਲਿਆਈ। ਸਭ ਨੇ ਮਿਲ ਕੇ ਬਸੰਤ ਮਨਾਈ। ਅਸਮਾਨ ਵਿੱਚ ਪਤੰਗ ਹੀ ਪਤੰਗ ਹਨ। ਹਰਮਨ ਨੇ ਡੋਰ ਛੱਡੀ, ਗੁਰਮਨ ਨੇ ਵੀ ਡੋਰ ਛੱਡੀ। ਕਿਸ ਦੀ ਪਤੰਗ ਕੱਟੀ ਗਈ? ਇਹ ਤਾਂ ਗੁਰਮਨ ਦੀ ਪਤੰਗ ਸੀ। ਗੁਰਮਨ ਦੀ ਪਤੰਗ ਮੀਨਾ ਦੀ ਡੋਰ ਨਾਲ ਕੱਟੀ ਗਈ। ਦੇਖੋ ਪਤੰਗ ਕਿਸ ਤਰ੍ਹਾਂ ਹੇਠਾਂ ਆ ਰਹੀ ਹੈ। ਸਾਰੇ ਜਣੇ ਅਸਮਾਨ ਵੱਲ ਦੇਖਣ ਲੱਗ ਪਏ। ਇੰਨੀ ਦੇਰ ਨੂੰ ਅਸਮਾਨ ਵਿੱਚ ਇੱਕ ਕਬੂਤਰ ਆਇਆ। ਉਸਨੇ ਸਾਰੇ ਪਤੰਗਾਂ ਦੀ ਡੋਰ ਕੱਟ ਦਿੱਤੀ। ਕਬੂਤਰ ਨੇ ਕਿਹਾ, ਹੁਣ ਦੇਖੋ ਪਤੰਗਾਂ ਕਿਵੇਂ ਥੱਲੇ ਜਾ ਰਹੀਆਂ ਹਨ। ਬੱਚਿਆਂ ਨੇ ਅਸਮਾਨ ਵਿੱਚ ਦੇਖਿਆ। ਹੁਣ ਅਸਮਾਨ ਵਿੱਚ ਕਬੂਤਰ ਹੀ ਕਬੂਤਰ ਉੱਡ ਰਹੇ ਸਨ। ਹੁਣ ਅਸਮਾਨ ਵਿੱਚ ਸਿਰਫ ਕਬੂਤਰ ਸਨ। ਉਹ ਹਵਾ ਵਿੱਚ ਉੱਡ ਰਹੇ ਸਨ।